ਮੋਹਾਲੀ ਦੇ ਮਾਜਰੀ ਬਲਾਕ ਦੇ ਪਿੰਡ ਕਸ਼ੋਲੀ ਦੇ ਵਿੱਚ ਉਸ ਵਕਤ ਦਹਿਸ਼ਤ ਫੈਲ ਗਈ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਤੇਂਦੂਆ ਇੱਕ ਕੁੱਤੇ ਨੂੰ ਚੱਕ ਕੇ ਲੈ ਗਿਆ। ਪਿੰਡ ਦੇ ਵਿੱਚ ਤੇਂਦੂਏ ਦੇ ਐਂਟਰੀ ਤੋਂ ਬਾਅਦ ਲੋਕਾਂ ਦੇ ਵਿੱਚ ਹਲਚਲ ਮਚ ਗਈ। ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਹਾਲਾਤ ਕੀ ਬਣੇ ਹੋਏ ਨੇ। ਸੋ ਤਸਵੀਰਾਂ ਦੇਖ ਸਕਦੇ ਹੋ, ਗਲੀਆਂ ਦੇ ਵਿੱਚ ਸੁੰਨ ਪਸਰੀ ਹੋਈ ਹੈ, ਲੋਕਾਂ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਕੁੱਤੇ ਨੂੰ ਤੇਂਦੂਆ ਚੁੱਕ ਕੇ ਵੀ ਲੈ ਜਾਂਦਾ ਹੈ। ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ।
ਨਾਮ ਹੈ ਜੀ ਆਪਣਾ?
ਦਲਜੀਤ ਸਿੰਘ ਹੈ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ ਜੀ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦੇਖਿਆ ਗਿਆ, ਤਾਂ ਕਿਆ ਤੁਸੀਂ ਦੇਖਿਆ ਜਾਂ ਕਿਵੇਂ ਮੌਕੇ ਦੇ ਹਾਲਾਤ ਕੀ ਸੀ?
ਹਾਂਜੀ ਹਾਂਜੀ, ਮੈਂ ਹੀ ਦੇਖਿਆ। ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਹੂੰ।
ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਤੇ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਅਤੇ ਰਾਤ ਨੂੰ ਉੱਥੇ ਸੌਂਦਾ।
ਹੂੰ। ਹੂੰ। ਹੂੰ।
ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਅਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ।
ਹੂੰ। ਹੂੰ।
ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ।
ਹੂੰ।
ਬਾਕੀ ਮੋਹਤਬਰ ਬੰਦਿਆਂ ਨੂੰ ਫੋਨ ਕੀਤਾ ਅਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ ਜੀ, ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ।
ਹੂੰ।
ਆਏ ਸੀਗੇ ਮੌਕਾ ਦੇਖਣ ਵਾਸਤੇ ਅਤੇ ਦੇਖ ਕੇ ਗਏ ਨੇ।
ਹੂੰ।
ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ।
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨਾ ਸਰਪੰਚ ਹੈ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੱਸਿਆ ਰਿਹਾ ਕਿ ਤੇਂਦੂਆ ਦਿਸਿਆ ਹੈ, ਕਿ ਉਸ ਤੋਂ ਬਾਅਦ ਕਿਵੇਂ ਦਾ ਮਾਹੌਲ ਹੈ ਪਿੰਡ ਦੇ ਵਿੱਚ ਜਾਂ ਕਿਵੇਂ ਦੇ ਹਾਲਾਤ ਨੇ?
ਪਿੰਡ ਵਿੱਚ ਡਰ ਦਾ ਮਾਹੌਲ ਹੈ ਜੀ ਪੂਰਾ, ਕਿ ਰਾਤ ਵੇਲੇ ਜਾਂਦੇ ਰਹਿੰਦੇ ਤਾਂ ਲੋਕੀ।
ਹੂੰ।
ਸਾਡੇ ਤਾਂ ਇੱਧਰ ਰਾਖੀ ਵੀ ਕਰਨੀ ਪੈਂਦੀ ਹੈ ਲੋਕਾਂ ਨੂੰ, ਕਿ ਫਸਲਾਂ ਰਾਖੀ ਕਰਕੇ ਹੁੰਦਾ ਤਾਂ ਮੱਕੀ ਮੁੱਕੀ ਰਾਖੀ ਜਾਂਦੇ ਲੋਕ, ਉਹਨਾਂ ਨੂੰ ਵੀ ਸੂਚਿਤ ਕਰਨਾ ਪੈਂਦਾ ਜੀ ਰਾਖੀ ਰਾਤ ਜਾਣ ਵਾਸਤੇ, ਕਿ ਉਹਨਾਂ ਨੂੰ ਵੀ ਜਾਨ 'ਤੇ ਬਣੀ ਹੋਈ ਹੈ ਕਿ ਰਾਖੀ ਨਾ ਕਰੀਏ ਫਿਰ ਫਸਲ ਨਹੀਂ ਹੁੰਦੀ, ਨਾ ਜਾਈਏ ਫਿਰ ਬਾਈ ਖਾ ਲੈਂਦੇ ਆ ਜੀ।
ਹੂੰ। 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 ਅੱਛਾ, ਕਿੰਨਾ ਕੁ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਲੱਗਿਆ ਕਿ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ, ਬੱਚੇ ਸਕੂਲ ਵੀ ਜਾਂਦੇ ਨੇ, ਹੋਰ ਵੀ ਲੋਕਾਂ ਨੇ ਕੰਮਾਂ ਕਾਰਾਂ 'ਚ ਜਾਣਾ ਹੈ। ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਇੱਕ ਕੁੱਤੇ ਨੂੰ ਚੁੱਕ ਕੇ ਲੈ ਗਿਆ ਸਰਿਆ ਤੇਂਦੂਆ, ਉਸ ਤੋਂ ਬਾਅਦ ਕਿੰਨਾ ਕੁ ਲੋਕਾਂ ਦੇ ਵਿੱਚ ਕਿੰਨਾ ਕੁ ਡਰ ਹੈ?
ਬਹੁਤ ਡਰ ਦਾ ਮਾਹੌਲ ਹੈ ਜੀ। ਇੱਕ ਤਾਂ ਸਾਡਾ ਸਕੂਲ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਹੈਗਾ, ਪੈਦਲ, ਕਿ ਦਿਨ ਵੇਲੇ ਦੁਪਹਿਰ ਵੇਲੇ ਬੱਚਿਆਂ ਨੂੰ ਡਰ ਰਹਿੰਦਾ ਤੇਂਦੂਆ, ਕਿਉਂਕਿ ਰਸਤੇ 'ਚ ਉਹਦਾ ਕਿਹੜਾ ਪਤਾ ਲੱਗ ਉਹਨੇ ਕਦ ਆਉਣਾ ਜੀ।
ਹੂੰ। ਹੂੰ। ਬਿਲਕੁਲ।
ਉਹਦਾ ਬੱਚਿਆਂ ਨੂੰ ਵੀ ਬਹੁਤ ਡਰ ਦਾ ਮਾਹੌਲ ਹੈ, ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਜੀ ਲੋਕੀ ਸਕੂਲ।
ਜੰਗਲਾਤ ਵਿਭਾਗ ਦੇ ਅਧਿਕਾਰੀ ਕਰ ਰਹੇ ਨੇ ਕੁਝ ਵਰਲਡ ਲਾਈਫ ਵਾਲੇ?
ਉਹਨਾਂ ਨੂੰ ਕਿਹਾ ਹੋਇਆ ਜੀ, ਸੂਚਿਤ ਕੀਤਾ ਹੋਇਆ।
ਕੋਈ ਪਿੰਜਰਾ ਵਗੈਰਾ ਲਾਇਆ ਕਿ ਨਹੀਂ ਅਜੇ?
ਨਹੀਂ, ਉਹ ਕਹਿੰਦੇ ਕੱਲ੍ਹ ਲਾਣਗੇ ਜੀ।
ਕੱਲ੍ਹ ਲਾਉਣਗੇ।
ਹਾਂਜੀ।
ਕੀ ਅਪੀਲ ਹੈ ਸਰਕਾਰ ਨੂੰ, ਕੀ ਅਪੀਲ?
ਸਰਕਾਰ ਨੂੰ ਇਹ ਅਪੀਲ ਹੈ ਵੀ ਛੇਤੀ ਛੇਤੀ ਇਹਨੂੰ ਕਾਬੂ ਪਾਇਆ ਜਾਏ ਜਾਂ ਪਿੰਜਰੇ ਲਗਾ ਕੇ, ਜਿੱਦਾਂ ਵੀ ਜਾਂ ਜਿਹੜੇ ਰਾਖੀ ਪੈਂਦੇ, ਜਿਹੜੇ ਫੋਰੈਸਟ ਨੇ ਰਾਖੇ ਰੱਖੇ ਹੋਏ ਆ, ਰਾਤ ਨੂੰ ਬਹਿੰਦੇ ਆ, ਉਹਨਾਂ ਨੂੰ ਵੀ ਕੋਈ ਟਾਰਚ ਵਗੈਰਾ ਕੋਈ ਦਿੱਤੀ ਜਾਵੇ ਕਿ ਦੂਰ ਤੋਂ ਜਿੱਦਾਂ ਉਹਨੂੰ ਪਤਾ ਲੱਗ ਸਕੇ ਵੀ ਕੋਈ ਚੀਜ਼ ਆ ਰਹੀ ਹੈ ਜੀ।
ਹੂੰ। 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 ਹੂੰ।
ਮੋਹਾਲੀ ਦੇ ਮਾਜਰੀ ਬਲਾਕ ਦੇ ਪਿੰਡ ਕਸ਼ੋਲੀ ਦੇ ਵਿੱਚ ਉਸ ਵਕਤ ਦਹਿਸ਼ਤ ਫੈਲ ਗਈ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਤੇਂਦੂਆ ਇੱਕ ਕੁੱਤੇ ਨੂੰ ਚੱਕ ਕੇ ਲੈ ਕੇ ਆ। ਪਿੰਡ ਦੇ ਵਿੱਚ ਤੇਂਦੂਏ ਦੇ ਐਂਟਰੀ ਤੋਂ ਬਾਅਦ ਲੋਕਾਂ ਦੇ ਵਿੱਚ ਹਲਚਲ ਮਚ ਗਈ। ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਹਾਲਾਤ ਕੀ ਬਣੇ ਹੋਏ ਨੇ। ਸੋ ਤਸਵੀਰਾਂ ਦੇਖ ਸਕਦੇ ਹੋ, ਗਲੀਆਂ ਦੇ ਵਿੱਚ ਸੁੰਨ ਪਸਰੀ ਹੋਈ ਹੈ, ਲੋਕਾਂ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਕੁੱਤੇ ਨੂੰ ਤੇਂਦੂਆ ਚੁੱਕ ਕੇ ਵੀ ਲੈ ਜਾਂਦਾ ਹੈ। ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ।
ਨਾਮ ਹੈ ਜੀ?
ਦਲਜੀਤ ਸਿੰਘ ਹੈ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ ਜੀ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦੇਖਿਆ ਗਿਆ, ਤਾਂ ਕਿਆ ਤੁਸੀਂ ਦੇਖਿਆ ਜਾਂ ਕਿਵੇਂ ਮੌਕੇ ਦੇ ਹਾਲਾਤ ਕੀ ਸੀ?
ਹਾਂਜੀ ਹਾਂਜੀ, ਮੈਂ ਹੀ ਦੇਖਿਆ। ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਹੂੰ
ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਤੇ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਅਤੇ ਰਾਤ ਨੂੰ ਉੱਥੇ ਸੌਂਦਾ।
ਹੂੰ ਹੂੰ ਹੂੰ
ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਅਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ।
ਹੂੰ ਹੂੰ ਹੂੰ
ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ।
ਹੂੰ
ਬਾਕੀ ਮੋਹਤਬਰ ਬੰਦਿਆਂ ਨੂੰ ਫੋਨ ਕੀਤਾ ਅਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ ਜੀ, ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ।
ਹੂੰ ਹੂੰ
ਆਏ ਸੀਗੇ ਮੌਕਾ ਦੇਖਣ ਵਾਸਤੇ ਅਤੇ ਦੇਖ ਕੇ ਗਏ ਨੇ। ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਸੋਨਾ ਸਰਪੰਚ ਹੈ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੱਸਿਆ ਰਿਹਾ ਕਿ ਤੇਂਦੂਆ ਦਿਸਿਆ ਹੈ, ਕਿ ਉਸ ਤੋਂ ਬਾਅਦ ਕਿਵੇਂ ਦਾ ਮਾਹੌਲ ਹੈ ਪਿੰਡ ਦੇ ਵਿੱਚ ਜਾਂ ਕਿਵੇਂ ਦੇ ਹਾਲਾਤ ਨੇ?
ਪਿੰਡ ਵਿੱਚ ਡਰ ਦਾ ਮਾਹੌਲ ਹੈ ਜੀ ਪੂਰਾ, ਕਿ ਰਾਤ ਵੇਲੇ ਜਾਂਦੇ ਰਹਿੰਦੇ ਤਾਂ ਲੋਕੀ।
ਹੂੰ
ਸਾਡੇ ਤਾਂ ਇੱਧਰ ਰਾਖੀ ਵੀ ਕਰਨੀ ਪੈਂਦੀ ਹੈ ਲੋਕਾਂ ਨੂੰ, ਕਿ ਫਸਲਾਂ ਰਾਖੀ ਕਰਕੇ ਹੁੰਦਾ ਤਾਂ ਮੱਕੀ ਮੁੱਕੀ ਰਾਖੀ ਜਾਂਦੇ ਲੋਕ।
ਹੂੰ ਹੂੰ
ਉਹਨਾਂ ਨੂੰ ਵੀ ਸੂਚਿਤ ਕਰਨਾ ਪੈਂਦਾ ਜੀ ਰਾਖੀ ਰਾਤ ਜਾਣ ਵਾਸਤੇ, ਕਿ ਉਹਨਾਂ ਨੂੰ ਵੀ ਜਾਨ 'ਤੇ ਬਣੀ ਹੋਈ ਹੈ।
ਹੂੰ ਹੂੰ
ਕਿ ਰਾਖੀ ਨਾ ਕਰੀਏ ਫਿਰ ਫਸਲ ਨਹੀਂ ਹੁੰਦੀ, ਨਾ ਜਾਈਏ ਫਿਰ ਬਾਈ ਖਾ ਲੈਂਦੇ ਆ ਜੀ।
ਹੂੰ ਹੂੰ ਅੱਛਾ, ਕਿੰਨਾ ਕੁ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਲੱਗਿਆ ਕਿ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ, ਬੱਚੇ ਸਕੂਲ ਵੀ ਜਾਂਦੇ ਨੇ, ਹੋਰ ਵੀ ਲੋਕਾਂ ਨੇ ਕੰਮਾਂ ਕਾਰਾਂ 'ਚ ਜਾਣਾ ਹੈ, ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਇੱਕ ਕੁੱਤੇ ਨੂੰ ਚੁੱਕ ਕੇ ਲੈ ਗਿਆ ਦੱਸਿਆ ਤੇਂਦੂਆ, ਉਸ ਤੋਂ ਬਾਅਦ ਕਿੰਨਾ ਕੁ ਲੋਕਾਂ ਦੇ ਵਿੱਚ ਕਿੰਨਾ ਕੁ ਡਰ ਹੈ?
ਬਹੁਤ ਡਰ ਦਾ ਮਾਹੌਲ ਹੈ ਜੀ। ਇੱਕ ਤਾਂ ਸਾਡਾ ਸਕੂਲ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਹੈਗਾ ਪੈਦਲ, ਕਿ ਦਿਨ ਵੇਲੇ ਦੁਪਹਿਰ ਵੇਲੇ ਬੱਚਿਆਂ ਨੂੰ ਡਰ ਰਹਿੰਦਾ ਤੇਂਦੂਆ, ਕਿਉਂਕਿ ਰਸਤੇ 'ਚ ਉਹਦਾ ਕਿਹੜਾ ਪਤਾ ਲੱਗ ਉਹਨੇ ਕਦ ਆਉਣਾ ਜੀ।
ਹੂੰ ਹੂੰ ਬਿਲਕੁਲ।
ਉਹਦਾ ਬੱਚਿਆਂ ਨੂੰ ਵੀ ਬਹੁਤ ਡਰ ਦਾ ਮਾਹੌਲ ਹੈ, ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਜੀ ਲੋਕੀ ਸਕੂਲ।
ਜੰਗਲਾਤ ਵਿਭਾਗ ਦੇ ਅਧਿਕਾਰੀ ਕਰ ਰਹੇ ਨੇ ਕੁਝ ਬੋਲ ਰਿਹਾ ਕੋਲ?
ਉਹਨਾਂ ਨੂੰ ਕਿਹਾ ਹੋਇਆ ਜੀ, ਸੂਚਿਤ ਕੀਤਾ ਹੋਇਆ।
ਕੋਈ ਪਿੰਜਰਾ ਵਗੈਰਾ ਲਾਇਆ ਕਿ ਨਹੀਂ ਅਜੇ?
ਨਹੀਂ, ਉਹ ਕਹਿੰਦੇ ਕੱਲ੍ਹ ਲਾਣਗੇ ਜੀ।
ਕੱਲ੍ਹ ਲਾਉਣਗੇ।
ਹਾਂਜੀ।
ਕੀ ਅਪੀਲ ਹੈ ਸਰਕਾਰ ਨੂੰ, ਕੀ ਅਪੀਲ?
ਸਰਕਾਰ ਨੂੰ ਇਹ ਅਪੀਲ ਹੈ ਵੀ ਛੇਤੀ ਛੇਤੀ ਇਹਨੂੰ ਕਾਬੂ ਪਾਇਆ ਜਾਏ ਜਾਂ ਪਿੰਜਰੇ ਲਗਾ ਕੇ, ਜਿੱਦਾਂ ਵੀ ਜਿਹੜੇ ਰਾਖੀ ਪੈਂਦੇ, ਜਿਹੜੇ ਫੋਰੈਸਟ ਨੇ ਰਾਖੇ ਰੱਖੇ ਹੋਏ ਆ, ਰਾਤ ਨੂੰ ਬਹਿੰਦੇ ਆ, ਉਹਨਾਂ ਨੂੰ ਵੀ ਕੋਈ ਟੋਰਚ ਵਗੈਰਾ ਕੋਈ ਦਿੱਤੀ ਜਾਵੇ ਕਿ ਦੂਰ ਤੋਂ ਜਿੱਦਾਂ ਉਹਨੂੰ ਪਤਾ ਲੱਗ ਸਕੇ ਵੀ ਕੋਈ ਚੀਜ਼ ਆ ਰਹੀ ਹੈ ਜੀ।
ਹੂੰ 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 ਹੂੰ। ਕਿੱਟ ਪ੍ਰੋਵਾਈਡ।